ਦੇ ਨੇੜਲੇ ਪਿੰਡ ਚਣਕੋਈਆਂ ਖੁਰਦ ਵਿਖੇ ਚੱਲੀਆਂ ਗੋਲੀਆਂ, ਕਈ ਹੋਏ ਜ਼ਖਮੀ। ਮੌਕੇ ਤੇ ਪਹੁੰਚੇ ਪੁਲਿਸ ਦੇ ਆਲਾ ਅਧਿਕਾਰੀ। ਮਾਮਲਾ ਜ਼ਮੀਨ ਦੇ ਵਿਵਾਦ ਦਾ। ਦੱਸ ਦਈਏ, ਦੋਰਾਹਾ ਦੇ ਨੇੜਲੇ ਪਿੰਡ ਚਣਕੋਈਆਂ ਖੁਰਦ ਵਿਖੇ ਸਾਬਕਾ ਸਰਪੰਚ ਜਗਜੀਤ ਸਿੰਘ ਜੱਗੀ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਅੱਜ ਪਿੰਡ 'ਚ ਕੁਝ ਲੋਕਾਂ ਵੱਲੋਂ ਗੋਲੀਆਂ ਚਲਾਉਣ ਦੀ ਗੱਲ ਸਾਹਮਣੇ ਆ ਰਹੀ ਹੈ। ਉੱਥੇ ਹੀ ਮੌਕੇ ਤੇ ਡੀਐਸਪੀ ਪਾਇਲ ਹੇਮੰਤ ਮਲਹੋਤਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੋਕਾਂ ਵੱਲੋਂ ਗੋਲੀਆਂ ਚੱਲਣ ਦੀ ਗੱਲ ਦੱਸੀ ਜਾ ਰਹੀ ਹੈ ਅਤੇ ਮੌਕੇ ਤੇ ਕਾਰਤੂਸ ਵੀ ਮਿਲੇ ਹਨ, ਪਰ ਮਾਮਲਾ ਜਾਂਚ ਦਾ ਵਿਸ਼ਾ ਹੈ। ਉੱਥੇ ਹੀ ਲੋਕਾਂ ਵੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵੱਲੋਂ ਧੱਕਾਸ਼ਾਹੀ ਦੇ ਦੋਸ਼ ਲਗਾਏ ਗਏ। ਉਹਨਾਂ ਨੇ ਆਰੋਪ ਲਗਾਏ ਕਿ ਧੱਕਾਸ਼ਾਹੀ ਹੋ ਰਹੀ ਹੈ। ਇਸ ਮੌਕੇ ਗੁਰਪ੍ਰੀਤ ਸਿੰਘ ਲਾਪਰਾ ਨੇ ਕਿਹਾ ਕਿ ਪਾਰਟੀ ਹਰ ਪੱਖੋਂ ਪਰਿਵਾਰ ਦੇ ਨਾਲ ਖੜੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਇਸ ਮਾਮਲੇ ਦੇ ਸੰਬੰਧ 'ਚ ਪਾਰਟੀ ਹਾਈਕਮਾਨ ਨਾਲ ਗੱਲਬਾਤ ਕਰਕੇ ਵੱਡਾ ਸੰਘਰਸ਼ ਉਲੀਕਿਆ ਜਾਏਗਾ।
ਅੱਜ ਜੋ ਚਣਕੋਈਆਂ ਪਿੰਡ ਵਿੱਚ ਅਸੀਂ ਦੇਖਿਆ ਵੀ ਇੱਥੇ ਜਿਹੜਾ ਗੁੰ ਜਿਵੇਂ ਆਪਾਂ ਕਹਿੰਦੇ ਆ ਵੀ ਜਿਹੜਾ ਰਾਜ ਆ, ਜਿਹੜਾ ਆਪਣਾ ਇੱਥੇ ਬਹੁਤ ਗੁੰਡਾ ਰਾਜ ਆ। ਜਿਵੇਂ ਕਿ ਪਹਿਲਾਂ ਕਾਫੀ ਦਿਨਾਂ ਦੇ ਪਹਿਲਾਂ ਦੇ ਵਿੱਚ ਸਰਪੰਚ ਸਾਬਕਾ ਸਰਪੰਚ ਜੱਗੀ ਜੋ ਨਸ਼ੇ ਦੇ ਕੇਸ ਦੇ ਵਿੱਚ ਉਹਦਾ ਨਾਮਜ਼ਦ ਕੀਤਾ ਗਿਆ ਨਾਂ। ਅਸੀਂ ਪਹਿਲਾਂ ਵੀ ਪੁਲਿਸ ਨੂੰ ਕਿਹਾ ਸੀ, ਅਫਸਰਾਂ ਨੂੰ ਮਿਲੇ ਸੀ ਵੀ ਇਹ ਨਸ਼ੇ ਵਾਲਾ ਗੱਲ ਨਹੀਂ ਹੈਗੀ, ਵੀ ਇੱਥੇ ਕੋਈ ਜ਼ਮੀਨ ਦਾ ਝਗੜਾ ਇਹਨਾਂ ਦਾ, ਵੀ ਜ਼ਮੀਨ ਦਾ ਕਬਜ਼ੇ ਨੂੰ ਕਰਕੇ ਇਹ ਜਿਹੜਾ ਰੌਲਾ ਜ਼ਮੀਨ ਦਾ ਉਹਨੂੰ ਨਸ਼ੇ ਨਾਲ ਜੋੜਿਆ ਜਾ ਰਿਹਾ। ਅੱਜ ਆਪਾਂ ਨੇ ਦੇਖ ਹੀ ਲਿਆ ਤੁਸੀਂ, ਜੋ ਬਾਹਰੋਂ ਕੋਈ ਬੰਦੇ ਆਏ ਇੱਥੇ, ਉਹਨਾਂ ਨੇ ਸਰੇਆਮ ਗੋਲੀਆਂ ਚਲਾਈਆਂ। ਘਰ ਦੇ ਪਰਿਵਾਰ ਦੇ ਜਿਹੜੇ ਮੈਂਬਰ ਸੀ ਉਹਨਾਂ ਤੇ ਕਤਲਾਨਾ ਹਮਲਾ ਵੀ ਕੀਤਾ ਉਹਨਾਂ ਨੇ। ਆਪਾਂ ਸਾਰੇ ਜਾਣਦੇ ਹਾਂ, ਹੁਣ ਪਤਾ ਹੀ ਆ ਤੁਹਾਨੂੰ ਲੱਗ ਗਿਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਇਹ ਲੋਕ ਨੇ ਇਹਨਾਂ ਤੇ ਪ੍ਰਸ਼ਾਸਨ ਪੂਰੀ ਕਾਰਵਾਈ ਕਰੇ, ਦੁੱਧ ਦਾ ਦੁੱਧ ਪਾਣੀ ਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਅਕਾਲੀ ਦਲ ਵੱਲੋਂ ਤਾਂ ਇਹੀ, ਅਸੀਂ ਪਹਿਲਾਂ ਵੀ ਅਫਸਰਾਂ ਨੂੰ ਮਿਲੇ ਹਾਂ, ਅਫਸਰਾਂ ਕੋਲ ਬੇਨਤੀ ਕੀਤੀ ਆ ਵੀ ਇਹ ਜਿਹੜੇ ਅਹ, ਨਸ਼ੇ ਦਾ ਝੂਠਾ ਇਲਜ਼ਾਮ ਲਾ ਕੇ ਉਹਨੂੰ ਫਸਾਇਆ ਜਾ ਰਿਹਾ। ਜਿਹੜਾ ਅਸਲੀ ਮਸਲਾ ਹੈਗਾ ਉਹ ਇੱਥੇ ਜ਼ਮੀਨ ਦਾ, ਕੋਈ ਪੰਦਰਾਂ ਸੋਲਾਂ ਕਿੱਲੇ ਜ਼ਮੀਨ ਜੱਗੀ ਵਾਹੁੰਦਾ, ਪੰਦਰਾਂ ਵੀਹ ਸਾਲ ਤੋਂ ਇਹ ਵਾਹੁੰਦਾ, ਉਹਦਾ ਕੋਈ ਮਸਲਾ ਹੈਗਾ। ਇਹ ਕੋਈ ਨਸ਼ੇ ਦਾ ਮਸਲਾ ਨਹੀਂਗਾ, ਸਿਰਫ ਜ਼ਮੀਨ ਦਾ ਮਸਲਾ। ਉਹ ਜ਼ਮੀਨ ਨੂੰ ਲੈ ਕੇ ਅੱਜ ਆਪਾਂ ਨੇ ਦੇਖਿਆ ਵੀ ਜੋ ਅ, ਹੋਇਆ ਉਹ ਸਾਰੇ ਲੋਕਾਂ ਨੂੰ ਪਤਾ।
ਸਰਦਾਰ ਸਾਹਿਬ, ਗੱਲ ਕਰਦੇ ਆ, ਸਿਰਫ ਜੋ ਲੜਾਈ ਚੱਲਦੀ ਪਈ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਚੱਲਦੀ ਆ, ਵੀਡੀਓ ਵੀਡੀਓ ਦੀ ਲੜਾਈ ਚੱਲਦੀ ਆ, ਜ਼ਮੀਨੀ ਪੱਧਰ ਤੇ ਪਰਿਵਾਰ ਦੇ ਹੱਕ ਦੇ ਵਿੱਚ ਕੋਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਤਕੜਾ ਮਜ਼ਬੂਤ ਨਾਅਰਾ ਨਹੀਂ ਮਾਰਿਆ ਗਿਆ, ਕੀ ਕਾਰਨ ਹੈ?
ਨਾ ਜੀ ਨਾ, ਅਸੀਂ ਤਾਂ ਮ- ਤਕੜਾ ਮਾਰਿਆ। ਅਸੀਂ ਇੱਥੋਂ ਪਹਿਲਾਂ ਆਏ ਆ, ਜਿਸ ਦਿਨ ਇਹ ਵਾਕਿਆ ਹੋਇਆ ਅਸੀਂ ਐਸਐਸਪੀ ਐਸਐਸਪੀ ਸਾਹਿਬ ਨੂੰ ਜਾ ਕੇ ਮਿਲੇ ਆ। ਉਸ ਤੋਂ ਬਾਅਦ ਡੀਆਈਜੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਉਹਨਾਂ ਨੇ ਇਨਕੁਆਰੀ ਲਾਈ ਆ, ਉਹ ਇਨਕੁਆਰੀ ਲੱਗ ਚੱਲਦੀ ਆ, ਉਹ ਦੇਖਦੇ ਆ ਵੀ ਕੀ ਇਨਕੁਆਰੀ ਕਰਦੇ ਨੇ।
ਅ, ਦੇਖੋ ਜੀ, ਅ, ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਚ- ਮੇਰੇ ਲ- ਮੇਰੇ ਲਾਗੇ ਵੀ ਛੱਬੀ ਤਰੀਕ ਨੂੰ ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਰਪੰਚ ਨੇ ਜਗਜੀਤ ਸਿੰਘ ਜੱਗੀ ਚਣਕੋਈਆਂ, ਉਹਨਾਂ ਦੇ ਉੱਤੇ ਇੱਕ ਹੈਰੋਇਨ ਦਾ ਵੀਹ ਗ੍ਰਾਮ ਹੈਰੋਇਨ ਦਾ ਪਰਚਾ ਕੀਤਾ ਸੀ। ਸਾਡੀ ਉਦਣ ਵੀ ਟੀਮ ਸਾਰੀ ਇਕੱਠੀ ਹੋ ਕੇ ਇਹ ਕਹਿ ਰਹੀ ਸੀ, ਮੀਡੀਆ ਦੇ ਵਿੱਚ ਅਸੀਂ ਅ, ਰੱਖੀ ਸੀ, ਆਪਣਾ ਪੱਖ ਰੱਖਿਆ ਸੀ ਕਿ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਉਹ ਇਹ ਕੰਮ ਨਹੀਂ ਕਰਦੇ, ਉਹਨਾਂ ਨੂੰ ਨਜਾਇਜ਼ ਫਸਾਇਆ ਫਸਾਇਆ ਜਾ ਰਿਹਾ। ਬਿਹਾਈਂਡ ਦਾ ਸੀਨ ਆ ਜਿਹੜਾ ਉਹ ਕੁਝ ਹੋਰ ਆ। ਸੋ ਜਿਹੜਾ ਅੱਜ ਹੋਇਆ, ਜਿਹੜੀ ਘਟਨਾਕ੍ਰਮ ਅੱਜ ਹੋਈ ਆ, ਇਹ ਆਪਾਂ ਦੇਖ ਲਿਆ, ਸਾਰਿਆਂ ਨੇ ਦੇਖਿਆ। ਅੱਜ ਇੱਥੇ ਇੱਕ ਜਿੰਦਾ ਕਾਰਤੂਸ ਵੀ ਪਏ ਨੇ, ਗੋਲੀਆਂ ਵੀ ਚੱਲੀਆਂ ਨੇ, ਕਿਰਪਾਨਾਂ ਵੀ ਚੱਲੀਆਂ ਨੇ। ਬਹੁਤ ਜ਼ਿਆਦਾ ਜਿਹੜਾ ਜੰਗਲ ਰਾਜ ਬਣ ਚੁੱਕਾ। ਦੇਖੋ, ਸਰਕਾਰ ਦਾ ਕੰਮ ਹੁੰਦਾ ਲਾ ਐਂਡ ਆਰਡਰ ਮੇਨਟੇਨ ਰੱਖਣਾ, ਤੇ ਅ, ਜੇ ਆਪਾਂ ਅੱਜ ਸਵੇਰ ਦੀ ਗੱਲ ਕਰੀਏ ਤਾਂ ਮਨੋਰੰਜਨ ਕਾਲੀਆ ਜੀ, ਉਹਨਾਂ ਦੇ ਘਰੇ ਗ੍ਰਨੇਡ ਸੁੱਟਿਆ ਗਿਆ। ਤੇ ਹੁਣ ਤੱਕ ਪੂਰੇ ਪੰਜਾਬ ਦੇ ਵਿੱਚ ਪੰਦਰਾਂ ਜਿਹੜੇ ਥਾਣੇ ਨੇ ਜਾਂ ਜਿਹੜੇ ਜਾਂ ਜਿਹੜੇ ਉਹ ਲੋਕ ਨੇ, ਜਿਵੇਂ ਸੁਖਬੀਰ ਬਾਦਲ ਜੀ ਨੇ, ਜਿਹੜੇ ਜਿਹੜੀਆਂ ਪਰਸਨੈਲਿਟੀਆਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਬਿਲਕੁਲ ਜੰਗਲ ਰਾਜ ਬਣ ਚੁੱਕਿਆ। ਅੱਜ ਦੇਖੋ ਤੁਸੀਂ, ਜਿਹੜਾ ਵੀ ਕਬਜ਼ਾ ਕਰੀ ਬੈਠਾ ਜ਼ਮੀਨ ਤੇ, ਚਾਹੇ ਕੋਈ ਵੀ ਆ, ਉਹਦਾ ਇੱਕ ਪ੍ਰੋਸੀਜਰ ਆ, ਲਾ ਐਂਡ ਆਰਡਰ ਨੂੰ, ਲਾ ਨੂੰ ਫੋਲੋ ਕਰਨਾ ਚਾਹੀਦਾ, ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਜੇ ਆਪਾਂ ਇਦਾਂ ਦੇ ਕੰਮ ਕਰਨ ਲੱਗ ਜਾਈਏ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜਾ ਪ੍ਰਸ਼ਾਸਨ, ਜਿਹੜਾ ਅੱਜ ਸਾਡੇ ਅ, ਜਿਹੜੀ ਪੁਲਿਸ ਆ ਜਾਂ ਕਹਿ ਲਓ ਜਾਂ ਜਿਹੜਾ ਸਾਡਾ ਸਿਵਲ ਪ੍ਰਸ਼ਾਸਨ ਆ, ਉਹਦੇ ਤੇ ਲੋਕਾਂ ਦਾ ਜਿਹੜਾ ਅ, ਪੂਰਾ ਭਰੋਸਾ ਰਹੂਗਾ। ਇਦਾਂ ਬੇ ਬੇਭਰੋਸਗੀ ਜਦੋਂ ਉੱਠਦੀ ਆ, ਫਿਰ ਪ੍ਰੋਬਲਮਾਂ ਬ- ਜ਼ਿਆਦਾ ਕ੍ਰੀਏਟ ਹੁੰਦੀਆਂ ਨੇ। ਸੋ ਸਾਨੂੰ ਚਾਹੀਦਾ ਵੀ ਜਿਹੜੀ ਅੱਜ ਇਸ- ਇਸ ਪਰਿਵਾਰ ਨਾਲ ਅ, ਦੁਖਦਾਈ ਘਟਨਾ ਵਾਪਰੀ ਆ, ਕਿਉਂਕਿ ਕਾਫੀ ਜਿਹੜੇ ਪਰਿਵਾਰ ਦੇ ਜੀ ਨੇ ਉਹ ਇੰਜਰਡ ਹੋ ਚੁੱਕੇ ਨੇ, ਡੀਐਮਸੀ ਦਾਖਲ ਨੇ।
ਕਿੰਨੇ ਹੋਏ ਨੇ ਜੀ?
ਮੈਨੂੰ ਲੱਗਦਾ ਜੀ, ਜਿੱਥੋਂ ਤੱਕ ਮੈਨੂੰ ਇਨਫੋਰਮੇਸ਼ਨ ਮਿਲੀ ਆ, ਉਹਨਾਂ ਦੇ ਜਿਹੜੇ ਪ- ਜ- ਜੱਗੀ ਦੇ ਸਰਪੰਚ ਦੇ ਜਿਹੜੇ ਵੱਡੇ ਭਰਾ ਨੇ ਬਲਜੀਤ ਸਿੰਘ, ਉਹਨਾਂ ਦੀ ਜਿਹੜੀ ਬਾਂਹ ਦੇ ਉੱਤੇ ਟੱਕ ਲੱਗਿਆ। ਉਹਨਾਂ ਦੇ ਭਰਜਾਈ ਨੇ ਜਿਹੜੇ ਬ- ਆਪਣੇ ਜੱਗੀ ਦੇ ਬਲਜੀਤ ਦੇ ਘਰੋਂ, ਉਹਨਾਂ ਦੇ ਵੀ ਲੱਗੀ ਆ। ਜਿਹੜੇ ਸਾਡੇ ਸਰਪੰਚ ਸਾਹਿਬ ਨੇ ਜਗਜੀਤ ਸਿੰਘ ਜੱਗੀ ਚਣਕੋਈ, ਉਹਨਾਂ ਦੇ ਮਿਸੇਜ ਦੇ ਵੀ ਲੱਗੀ ਆ। ਤੇ ਦੋ ਜਾਂ ਤਿੰਨ ਬੰਦੇ ਨੇ ਜਿਹੜੇ ਇੱਥੇ ਲੋਕਲ ਜਿਹੜੇ ਪਿੰਡੋਂ ਨੇ, ਉਹਨਾਂ ਦੇ ਅ, ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ।
ਲੰਬੜਾ ਜੀ, ਮੌਕੇ ਤੇ ਪਹੁੰਚੇ ਹੋ ਤੁਸੀਂ, ਕਿੰਨੀਆਂ ਗੋਲੀਆਂ ਚੱਲੀਆਂ ਨੇ ਜੀ?
ਸ਼੍ਰੋਮਣੀ ਅਕਾਲੀ ਦਲ ਦਾ ਜੀ।
ਦੇਖੋ ਜੀ, ਜੇ ਗੱਲ ਇੱਥੇ ਸੁਣਨ ਚ ਆ ਰਹੀ ਆ ਵੀ ਗੋਲੀਆਂ ਦਾ ਜੀ ਪਤਾ ਹੀ ਨਹੀਂ ਕਿੰਨੀਆਂ ਚੱਲੀਆਂ, ਗਲ- ਅਹ ਹਜੇ ਤਾਂ ਕੈਲਕੂਲੇਸ਼ਨ ਹੀ ਹੋਈ ਜਾ ਰਹੀ ਆ ਤੇ ਪੁਲਿਸ ਵਾਲੇ ਵੀ ਲੱਭੀ ਜਾ ਰਹੇ ਨੇ। ਫਾਇਰ ਜਿੰਦਾ ਕਾਰਤੂਸ ਵੀ ਇੱਥੇ ਪਏ ਨੇ ਤੇ ਉਹ ਮੀਡੀਆ ਨੂੰ ਵੀ ਦਿਖਾਏ ਨੇ ਆਪਣੇ ਇਹਨਾਂ ਨੇ ਮੁੰਡਿਆਂ ਨੇ, ਅਮ, ਅਹ ਉਹਦੀ ਵੀਡੀਓ ਵੀ ਬਣਾਈ ਆ। ਸੋ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਕਿੰਨੀਆਂ ਗੋਲੀਆਂ ਚੱਲੀਆਂ, ਕਿਉਂਕਿ ਕਾਫੀ ਜ਼ਿਆਦਾ ਲੋਕ ਸੀਗੇ, ਕਾਫੀ ਗਿਣਤੀ ਦੇ ਵਿੱਚ ਬੰਦੇ ਆਏ ਜਿਨ੍ਹਾਂ ਨੇ ਹਮਲਾ ਕੀਤਾ।
ਗੱਲ ਕਰਦੇ ਆ ਜੀ, ਜਿਸ ਤਰ੍ਹਾਂ ਕਿ ਮੌਕੇ ਤੇ ਆਲਾ ਅਧਿਕਾਰੀ ਪਹੁੰਚੇ ਸੀ ਪੰਜਾਬ ਪੁਲਿਸ ਦੇ, ਕੀ ਭਰੋਸਾ ਦਿਵਾਇਆ ਗਿਆ ਜੀ?
ਦੇਖੋ, ਅ, ਮੈਂ ਜਦੋਂ ਆਇਆ ਉਦੋਂ ਆਪਣੇ ਪੰਜਾਬ ਪੁਲਿਸ ਦੀ ਜਿਹੜੀ ਡੀਐਸਪੀ ਸਾਹਿਬ ਸਾਡੇ ਨੇ ਉਹ ਖੜੇ ਸੀਗੇ, ਹੋਰ ਜਿਹੜੀ ਪ੍ਰਸ਼ਾਸਨ ਖੜਾ ਸੀ। ਪਰ ਮੈਨੂੰ ਜਿਹੜੇ ਇੱਥੋਂ ਜਿੰਨਾ ਜਿੰਨੀ ਇਨਫੋਰਮੇਸ਼ਨ ਮਿਲੀ ਆ ਵੀ ਜਦੋਂ ਇਹ ਇਨਸੀਡੈਂਟ ਵਾਪਰਿਆ ਉਦੋਂ ਅੱਧਾ ਘੰਟਾ ਘੰਟਾ ਪੁਲਿਸ ਲੇਟ ਆਈ ਆ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਇਹ ਜੰਗਲ ਰਾਜ ਬਣਦਾ ਜਾ ਰਿਹਾ, ਪੰਜਾਬ ਦੇ ਵਿੱਚ ਅੱਗ ਲੱਗੀ ਪਈ ਆ, ਜੇ ਅੱਗ ਲੱਗੀ ਤਾਂ ਇਹ ਜਿਹੜੀ ਅੱਜ ਇੱਥੇ ਨਹੀਂ ਰੁਕਣੀ ਹੈਗੀ, ਤਾਂ ਇਹਦੇ ਨਾਲ ਬਹੁਤ ਵੱਡੇ ਜਿਹੜੇ ਨੁਕਸਾਨ ਹੋ ਸਕਦੇ ਨੇ ਪੰਜਾਬ ਦੇ। ਇੱਕ ਸਾਡੀ ਆਪਸੀ ਭਾਈਚਾਰਕ ਸਾਂਝ ਆ ਉਹ ਖਰਾਬ ਹੁੰਦੀ ਆ, ਇੱਕ ਸਾਡੇ ਜਿਹੜੇ ਲੋਕ ਨੇ ਕਤਲੋਗਾਰਤ ਵੱਲ ਵੱਧਦੇ ਨੇ। ਅੱਜ ਇਹਨਾਂ ਨੇ ਹਮਲਾ ਕੀਤਾ, ਕੱਲ੍ਹ ਨੂੰ ਦੂਜੀ ਪਾਰਟੀ ਹਮਲਾ ਕਰੂ, ਕੱਲ੍ਹ ਨੂੰ ਫਿਰ ਉਹ ਕਰਨਗੇ। ਇਦਾਂ ਦਾ ਇਦਾਂ ਦੇ ਸਿਸਟਮ ਦੇ ਵਿੱਚ ਤਾਂ ਫਿਰ ਇੱਥੇ ਕਤਲ ਹੋਣਗੇ। ਇਹਨਾਂ ਨੂੰ ਰੋਕਣ ਦੇ ਲਈ ਸਾਡੀ ਸਾਡੀ ਡੀਐਸਪੀ ਸਾਹਿਬ ਨੂੰ ਵੀ ਬੇਨਤੀ ਆ, ਸਾਡੀ ਜੁੱਤੀ ਯਾਦਵ ਨੇ ਐਸਐਸਪੀ ਸਾਹਿਬ, ਉਹਨਾਂ ਨੂੰ ਵੀ ਅਸੀਂ ਮਿਲ ਕੇ ਆਏ ਸੀ, ਅਸੀਂ ਉਹਨਾਂ ਨੂੰ ਵੀ ਧਿਆਨ ਵਿੱਚ ਲਿਆਂਦਾ ਸੀ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਵੀ ਇਹ ਕੰਮ ਨਹੀਂ ਕਰਦੇ। ਬਿਹਾਈਂਡ ਦਾ ਸੀਨ ਆ ਜਿਹੜਾ ਉਹ ਜਿਹੜੀ ਵੀ ਜੋ ਇੱਕ ਝਗੜੇ ਵਾਲੀ ਜਗ੍ਹਾ, ਰੌਲੇ ਵਾਲੀ ਜਗ੍ਹਾ, ਉਹ ਜਗ੍ਹਾ ਕਰਕੇ ਜਿਹੜਾ ਪ੍ਰੋਬਲਮ ਆ।
ਸਰ, ਸਾਨੂੰ ਨਾ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕੋਈ ਐਸਐਚਓ ਨੂੰ ਤੇ ਇੱਥੇ ਕੋਈ ਲੜਾਈ ਝਗੜਾ ਹੋ ਰਿਹਾ, ਤਾਂ ਇਮੀਡੀਏਟ ਉਹਨੂੰ ਭੇਜਿਆ ਤੇ ਮੈਂ ਵੀ ਮੌਕੇ ਤੇ ਆਇਆ ਤੇ ਡੀਐਸਪੀ ਡੀ ਆਪਣੇ ਖੰਨਾ ਸਾਹਿਬ, ਐਸਪੀ ਡੀ ਸਾਹਿਬ ਆਏ ਸੀਗੇ। ਤੇ ਇੱਥੇ ਜਦੋਂ ਅਸੀਂ ਦੇਖਿਆ ਤਾਂ ਉਰੇ ਕਾਫੀ ਘੱਟ ਸੀਗਾ ਤੇ ਬੰਦੇ ਕੋਈ ਕਹਿੰਦੇ ਜ਼ਖਮੀ ਜ਼ੁਖਮੀ ਹੋਏ ਆ, ਕੋਈ ਬੰਦੇ ਆਏ ਸੀ ਅਨਨੋਨ ਤੇ ਜਿਨ੍ਹਾਂ ਨੇ ਕੋਈ ਅਟੈਕ ਕੀਤਾ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਕਈ ਫਾਇਰ ਹੋਏ ਨੇ, ਕੁਝ ਪਤਾ ਜੀ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ ਉਰੇ?
ਦੇਖੋ, ਇਹਨਾਂ ਦੇ ਕਹਿਣ ਦੇ ਲੋਕਾਂ ਦੇ ਜਿਹੜੇ ਕਹਿ ਰਹੇ ਆ ਵੀ ਹੋਈ ਹੈ ਫਾਇਰ, ਬਟ ਉਹ ਅਸੀਂ ਅ, ਸਾਰਾ ਫੋਰੈਂਸਿਕ ਐਫਐਸਐਲ ਬੁਲਾਏ ਹੋਏ ਨੇ, ਉਹਨਾਂ ਦੇ ਮੁਤਾਬਕ ਸਾਰਾ ਪਤਾ ਲੱਗੂਗਾ। ਬਾਕੀ ਇਹਨਾਂ ਦੀ ਸਟੇਟਮੈਂਟ ਲਈ ਜਾਊਗੀ, ਜਿਹੜੇ ਇੰਜਰਡ ਨੇ ਉਹਨਾਂ ਦਾ ਪਤਾ ਲੱਗੂਗਾ।
ਸਰ, ਮੌਕੇ ਤੇ ਜਿਸ ਤਰ੍ਹਾਂ ਕਿ ਰੌਂਦ ਪਏ ਵੀ ਨੇ, ਤੁਸੀਂ ਵੀ ਖੁਦ ਦੇਖਿਆ ਹੋਣਾ ਮੌਕੇ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਰੌਂਦ ਪਏ ਆ, ਉਹ ਸਾਰਾ ਟੈਸਟ ਹੋਊਗਾ ਨਾ ਜੀ ਐਫਐਸਐਲ ਤੋਂ, ਸਾਰਾ ਪਤਾ ਲੱਗ ਜੂਗਾ ਕੀ ਸਿਚੁਏਸ਼ਨ ਸੀ।
ਸਰ, ਕੀ ਇਹ ਜਿਹੜਾ ਮਾਮਲਾ ਜਿਹੜਾ ਜੱਗੀ ਸਰਪੰਚ ਸੀਗਾ ਡਰੱਗ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ, ਉਹਦੇ ਨਾਲ ਜੁੜਿਆ ਹੋਇਆ ਸਾਰਾ ਇਹ?
ਦੇਖੋ, ਇਹਦੇ ਬਾਰੇ ਤਾਂ ਇਨਵੈਸਟੀਗੇਸ਼ਨ ਜਾਊਗਾ ਸਾਰਾ ਕੁਝ। ਫਰਦਰ ਤਾਂ ਜਿਹੜੇ ਬੰਦੇ ਇੰਜਰਡ ਨੇ ਉਹ ਉੱਥੇ ਦਾਖਲ ਨੇ, ਉਹਨਾਂ ਦੀ ਸਟੇਟਮੈਂਟ ਲਈ ਜਾਊਗੀ, ਉੱਥੋਂ ਪਤਾ ਲੱਗਣਾ ਕੀ।
ਸਰ, ਕਿਸ ਚੀਜ਼ ਨੂੰ ਲੈ ਕੇ ਵਿਵਾਦ ਹੋ ਰਿਹਾ ਜੀ ਇਹ?
ਦੇਖੋ, ਕੁਝ ਕੁ ਤਾਂ ਮੈਨੂੰ ਜਿੱਥੇ ਤੱਕ ਮ- ਪਤਾ ਲੱਗਿਆ ਔਰ ਦੂਰ ਦੀ ਗੱਲ ਵੀ ਇਹ ਜਿਹੜੀ ਜ਼ਮੀਨ ਦੀ ਮਲਕੀਅਤ ਲੈ ਕੇ ਕੋਈ ਹੈ ਇਹਦੇ ਵਿੱਚ, ਤਾਂ ਉਹ ਸਾਰਾ ਚੈੱਕ ਹੋਏਗਾ ਕਿ ਕਹਾਣੀ ਕੀ ਹੈ ਫਿਰ।
ਸਰ, ਇਸ ਮਾਮਲੇ 'ਚ ਕੁਝ ਲੋਕ ਵੀ ਆਇਡੈਂਟੀਫਾਈ ਹੋਏ ਨੇ ਜੀ?
ਇਹ ਤਾਂ ਸਟੇਟਮੈਂਟ ਤੋਂ ਪਤਾ ਲੱਗੂਗਾ ਜੀ।
ਸਰ, ਕੋਈ ਪੋਲੀਟੀਕਲ ਇਸ਼ੂ ਤਾਂ ਨਹੀਂ ਹੈਗਾ ਕੋਈ?
ਪਰਿਵਾਰ ਦੀ
ਹਾਂਜੀ?
ਪੋਲੀਟੀਕਲ ਇਸ਼ੂ ਤਾਂ ਨਹੀਂ ਕੋਈ?
ਨਹੀਂ, ਫਿਲਹਾਲ ਤਾਂ ਦੇਖੋ ਅਸੀਂ ਪ੍ਰਾਇੋਰਟੀ ਮਤਲਬ ਇੱਕ ਫਸਟ ਸਟੈਪ ਹੈ, ਅਸੀਂ ਜੇ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਵਿੱਚ ਸਾਰਾ ਆਏਗਾ।
ਸਰ।